ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ, ਜੋ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਨੇ, ਇੱਕ ਵਾਰ ਫਿਰ ਤੋਂ ਕੈਮਰੇ ਸਾਹਮਣੇ ਆਏ ਨੇ। ਦੱਸ ਦਈਏ ਕਿ ਹੰਸਰਾਜ ਹੰਸ ਫਰੀਦਕੋਟ ਹਲਕੇ ਤੋਂ ਲੋਕ ਸਭਾ ਉਮੀਦਵਾਰ ਸੀ, ਪਰ ਉਹਨਾਂ ਨੂੰ ਹਾਰ ਹਾਸਿਲ ਹੋਈ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਨੇ ਚੋਣ ਜਿੱਤੀ ਹੈ। ਹੰਸਰਾਜ ਹੰਸ ਕਾਫੀ ਪਿੱਛੇ ਰਹੇ। ਹੁਣ ਤੁਹਾਨੂੰ ਦੱਸ ਦਈਏ ਕਿ ਪਰਮਜੀਤ ਹੰਸ ਨੇ ਇਸ ਮੁੱਦੇ ਤੇ ਆਪਣੀ ਰਾਏ ਰੱਖੀ ਹੈ। ਉਹਨਾਂ ਨੇ ਹੰਸਰਾਜ ਹੰਸ ਦੇ ਹਾਰਨ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਕਿਹਾ ਕਿ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਸਭ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਦਿੱਤਾ ਉਹਨਾਂ ਦਾ ਵੀ ਧੰਨਵਾਦ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਨੇ ਆਪਣੇ ਭਰਾ ਨੂੰ ਕਿਹਾ, ਯਾਨੀ ਕਿ ਹੰਸਰਾਜ ਹੰਸ ਨੂੰ ਕਿਹਾ ਕਿ ਹੁਣ ਇਸ ਰਾਜਨੀਤੀ ਤੋਂ ਬਾਹਰ ਆ ਜਾਓ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਨੂੰ ਪਹਿਲਾਂ ਹੀ ਬਹੁਤ ਵਾਰ ਸਮਝਾਇਆ ਸੀ। ਇਸ ਤੋਂ ਇਲਾਵਾ ਉਹਨਾਂ ਨੇ ਸ਼੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਅਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਤੇ ਮੁਬਾਰਕਬਾਦ ਵੀ ਦਿੱਤੀ। ਚਰਨਜੀਤ ਚੰਨੀ ਦਾ ਵੀ ਜ਼ਿਕਰ ਕਰਦਿਆਂ ਬਾਕੀ ਹੋਰ ਜਿੰਨੇ ਉਮੀਦਵਾਰ ਜਿੱਤੇ ਨੇ, ਉਹਨਾਂ ਨੇ ਸਭ ਨੂੰ ਵਧਾਈ ਦਿੱਤੀ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ ਸਾਰਿਆਂ ਨੂੰ। ਮੈਂ ਧੰਨਵਾਦ ਕਰਨਾ ਚਾਹੁੰਦਾ, ਜੋ ਵੀ ਫੈਸਲਾ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ। ਤੇ ਮੈਂ ਚਲੋ ਹਾਰ ਜਿੱਤ ਕੋਈ ਗੱਲ ਨਹੀਂ, ਇਹ ਇੱਕ ਜਦੋਂ ਕੋਈ ਗੇਮ ਖੇਡਦੇ ਆ ਤਾਂ ਉਹਦੇ ਵਿੱਚ ਹਾਰ ਜਿੱਤ ਤੇ ਹੁੰਦੀ ਹੈ, ਕੋਈ ਗੱਲ ਨਹੀਂ। ਜੋ ਵੀ ਤੁਸੀਂ ਫੈਸਲਾ ਦਿੱਤਾ ਸਾਨੂੰ ਸਾਰੇ ਪਰਿਵਾਰ ਨੂੰ ਸਿਰ ਮੱਥੇ ਮਨਜ਼ੂਰ ਆ। ਤੇ ਜੇ ਮੈਂ ਵੋਟਾਂ ਪਾਉਣ ਲਈ ਤੁਹਾਨੂੰ ਅਪੀਲ ਕੀਤੀ ਕਰਦਾ ਰਿਹਾ, ਤੇ ਅੱਜ ਮੇਰਾ ਇਹ ਵੀ ਫਰਜ਼ ਬਣਦਾ, ਬੇਸ਼ੱਕ ਹਰੇ ਨੇ ਜਿੱਤੇ ਨੇ ਹੰਸ ਭਾਜੀ, ਪਰ ਇਹ ਵੀ ਫਰਜ਼ ਬਣਦਾ ਕਿ ਤੁਹਾਡਾ ਸਭ ਦਾ ਧੰਨਵਾਦ ਵੀ ਕਰੀਏ, ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦਾ ਵੀ, ਜਿਨ੍ਹਾਂ ਨਹੀਂ ਸਾਥ ਦਿੱਤਾ ਉਹਨਾਂ ਦਾ ਵੀ, ਔਰ ਜਿਹੜੇ ਨਾਲ ਰਹੇ ਨੇ ਪੂਰੇ ਸਾਰੇ 2-3 ਮਹੀਨੇ ਇਹ ਸਾਰੇ ਪ੍ਰਚਾਰ ਦੇ ਵਿੱਚ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਗੱਲ ਇਹ ਹੈ ਕਿ ਮੈਂ ਤਾਂ ਤੁਹਾਨੂੰ ਪਤਾ ਹੀ ਆ, ਮੈਂ ਤਾਂ ਪਹਿਲਾਂ ਹੀ ਹੰਸ ਭਾਜੀ ਨੂੰ ਕਿਹਾ ਸੀ, ਵੀਡੀਓ ਵੀ ਬਣਾਈ ਸੀ 2-3 ਵੀ, ਕਿ ਭਾਜੀ ਇਹ ਤੁਹਾਡਾ ਕੰਮ ਨਹੀਂ ਐਕਚੁਅਲੀ। ਪਰਮਾਤਮਾ ਨੇ ਉਸ ਬੰਦੇ ਨੂੰ ਮਿਊਜ਼ਿਕ ਸਿਰਫ ਔਰ ਸਿਰਫ ਮਿਊਜ਼ਿਕ ਵਾਸਤੇ ਡਿਜ਼ਾਈਨ ਕੀਤਾ, ਰਾਜਨੀਤੀ ਉਹਦਾ ਕੰਮ ਹੀ ਨਹੀਂ ਬੰਦੇ ਦਾ। ਤੇ ਫਿਲਮਾਂ 'ਚ ਪੰਗੇ ਲਏ ਸੀ, ਤੁਹਾਨੂੰ ਪਤਾ 2-3 ਉਹ ਵੀ ਕਾਮਯਾਬ ਨਹੀਂ ਸੀ ਹੋਏ ਫਿਲਮਾਂ 'ਚ ਵੀ ਉਹਨਾਂ ਦਾ ਐਕਟਿੰਗ, ਕਿਉਂਕਿ ਐਕਟਿੰਗ ਐਕਚੁਅਲੀ ਆਉਂਦੀ ਨਹੀਂ, ਇਹ ਰਾਜਨੀਤੀ ਵੀ ਐਕਟਿੰਗ ਆ, ਉਹ ਐਕਟਿੰਗ ਉਹਨਾਂ ਨੂੰ ਆਉਂਦੀ ਨਹੀਂ। ਉਹ ਰੀਅਲ ਬੰਦਾ ਹੈ ਹੰਸ ਭਾਜੀ, ਤੇ ਰੀਅਲ ਬੰਦਾ ਫਿਰ ਬਹੁਤੀ ਦੇਰ ਐਕਟਿੰਗ ਨਹੀਂ ਕਰ ਸਕਦਾ। ਸੋ ਇਸ ਕਰਕੇ ਉਹ ਬੰਦੇ ਨੂੰ ਡਿਜ਼ਾਈਨ ਕੀਤਾ ਸੀ ਮਾਲਕ ਨੇ ਸੰਗੀਤ ਵਾਸਤੇ। ਤੇ ਮੈਂ ਅੱਜ ਵੀ ਹੰਸ ਭਾਜੀ ਨੂੰ ਮੈਸੇਜ ਕੀਤਾ, ਇਹੀ ਕਿਹਾ ਕਿ ਭਾਜੀ ਰੱਬ ਦਾ ਵਾਸਤਾ, ਜੋ ਹੋ ਗਿਆ ਹੋ ਗਿਆ, ਤੇ ਹੁਣ ਪੰਗਾ ਨਾ ਲਿਓ, ਛੱਡੋ ਪਰਾਂ, ਆਪਣੇ ਪਰਿਵਾਰ ਦੇ ਵਿੱਚ ਹੁਣ ਜ਼ਿੰਦਗੀ ਬਿਤਾਓ। ਮਿਊਜ਼ਿਕ ਦੀ ਕੋਈ ਅਕੈਡਮੀ ਖੋਲ੍ਹ ਲੈਂਦੇ ਆ, ਕਿਉਂਕਿ ਮਿਊਜ਼ਿਕ ਦਾ ਜਿੰਨਾ ਜਾਣਕਾਰੀ ਤੁਹਾਨੂੰ ਆ, ਜਿੰਨਾ ਪਰਮਾਤਮਾ ਨੇ ਤੁਹਾਨੂੰ ਮਿਊਜ਼ਿਕ ਦੀ ਨੌਲੇਜ ਦਿੱਤੀ ਆ, ਮੈਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਕਿਸੇ ਕੋਲ ਹੈ। ਸਿਖਾਉਣ ਦੀ ਵੀ ਆ, ਤੁਸੀਂ ਕਲਾਸੀਕਲ, ਫੋਕ, ਗਜ਼ਲ, ਕਵਾਲੀ ਹਰ ਚੀਜ਼ ਤੁਸੀਂ ਗਾਈ ਆ ਔਰ ਹਰ ਚੀਜ਼ ਬਾਰੇ ਤੁਹਾਨੂੰ ਡੀਪਲੀ ਜਾਣਕਾਰੀਆਂ ਹੈਗੀਆਂ ਨੇ।
ਤੇ ਕੁਛ ਨਾ ਕੁਛ ਮਿਲ ਕੇ ਆਪਾਂ ਅਕੈਡਮੀ ਦਾ ਕਰਾਂਗੇ। ਚਲੋ ਜੇ ਭਾਜੀ ਨੂੰ ਮਨਜ਼ੂਰ ਹੋਇਆ, ਮੰਨਣਗੇ ਤਾਂ ਆਪਾਂ ਜ਼ਰੂਰ ਉਹ ਕਰਾਂਗੇ। ਤੇ ਜਿਹੜੇ ਜਿੱਤੇ ਨੇ ਪੰਜਾਬ ਦੇ ਵਿੱਚੋਂ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਚਰਨਜੀਤ ਚੰਨੀ ਸਾਹਿਬ ਜਿੱਤੇ ਨੇ, ਬਹੁਤ ਬਹੁਤ ਵਧਾਈਆਂ। ਔਰ ਬੜੀ ਵਧੀਆ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਨੇ, ਕਮਾਲ ਹੋ ਗਈ। ਮੈਨੂੰ ਦਿਲੋਂ ਖੁਸ਼ੀ ਹੋਈ ਹੈ ਉਸ ਬੰਦੇ ਦੀ। ਮੈਂ ਉਹਨਾਂ ਦੇ ਹੱਕ ਵਿੱਚ ਵੀਡੀਓ ਵੀ ਪਾਈ ਸੀ, ਲੋਕਾਂ ਨੂੰ ਕਿਹਾ ਵੀ ਸੀ ਜਿਤਾਉਣ ਲਈ। ਤੁਸੀਂ ਉਹ ਵੀਡੀਓ ਦੇਖੀ ਹੋਈ, ਮੇਰੇ ਅਜੇ ਵੀ ਪੇਜ ਤੇ ਪਈ, ਤੁਸੀਂ ਦੇਖ ਲਿਓ। ਕਿਉਂਕਿ ਮੈਂ ਚਾਹੁੰਦਾ ਸੀਗਾ ਜਿੱਤਣ, ਚਲੋ ਬਾਹਰ ਆਉਣ, ਉਹ ਵੀ ਗੱਲ ਹੈ, ਤੇ ਸਿੱਖਾਂ ਦੀ ਜਿਹੜੀ ਸਾਡੀਆਂ ਬਹੁਤ ਪ੍ਰੋਬਲਮਸ ਨੇ, ਉਹਨਾਂ ਨੂੰ ਚਲੋ ਅੱਗੇ ਲੈ ਕੇ ਜਾਣਗੇ। ਮੈਂ ਕਿਹਾ ਸੀਗਾ ਕਿ ਚਲੋ ਉਹਨਾਂ ਨੇ ਕੁਛ ਮਾੜਾ ਨਹੀਂ ਕੀਤਾ, ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ੇ ਤੋਂ ਛਡਾਉਣ ਲਈ ਕੰਮ ਕਰਦੇ ਸੀ ਔਰ ਨਾਲ ਅੰਮ੍ਰਿਤਪਾਨ ਦਾ ਉਹਨਾਂ ਨੇ ਸੇਵਾ ਲਈ ਹੋਈ ਸੀ। ਚਲੋ ਚੰਗੇ ਕੰਮ ਨੇ, ਤੇ ਮੈਂ ਉਹਨਾਂ ਦੇ ਹੱਕ ਵਿੱਚ ਪਾਈ ਸੀ। ਇਹ ਨਹੀਂ ਕਿ ਜਦੋਂ ਜਿੱਤਣ ਤੋਂ ਬਾਅਦ ਮੈਂ ਤਖਤਾ ਪਲਟ ਲਿਆ ਆਪਣਾ, ਨਹੀਂ, ਮੈਂ ਪਹਿਲੇ ਉਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਈ। ਪ੍ਰੂਫ ਦੇ ਤੌਰ ਤੇ ਵੀਡੀਓ ਅਜੇ ਥੋੜ੍ਹੇ ਦਿਨ ਪਹਿਲਾਂ ਦੀ ਮੇਰੇ ਪੇਜ ਤੇ ਪਈ ਆ, ਤੁਸੀਂ ਦੇਖ ਲਿਓ। ਤੁਸੀਂ ਬਹੁਤ ਐਪਰੀਸ਼ੀਏਟ ਵੀ ਕੀਤਾ ਸੀ ਮੈਨੂੰ। ਭਾਈ ਸਰਬਜੀਤ ਸਿੰਘ ਜਿੱਤੇ ਨੇ, ਉਹ ਵੀ ਬਹੁਤ, ਚਲੋ ਮੁਬਾਰਕਾਂ ਬਹੁਤ ਬਹੁਤ। ਤੇ ਹੋਰ ਵੀ ਜਿਹੜੇ ਨੁਮਾਇੰਦੇ ਜਿੱਤੇ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਕਲਾਕਾਰ, ਤੁਹਾਨੂੰ ਪਤਾ ਕਿ ਕਲਾਕਾਰ ਨੂੰ ਕਲਾਕਾਰੀ ਹੀ ਕਰਨੀ ਚਾਹੀਦੀ ਹੈ ਮੈਨੂੰ ਲੱਗਦਾ। ਤੇ ਬਾਕੀ ਐਤਕੀ ਬੜਾ ਅਜੀਬੋ ਗਰੀਬ ਫੈਸਲੇ ਹੋਏ ਨੇ, ਤੇ ਮੈਨੂੰ ਲੱਗਦਾ ਕਿ ਉਮੀਦਾਂ ਤੋਂ ਤੁਹਾਨੂੰ ਕਿਸੇ ਨੂੰ ਵੀ ਉਮੀਦ ਨਹੀਂ ਸੀ ਕਿ ਇੱਦਾਂ ਇੱਦਾਂ ਹੋਏਗਾ, ਜਿਹੋ ਜਿਹੇ ਰਿਜ਼ਲਟ ਇਸ ਵਾਰੀ ਆਏ ਨੇ। ਤੇ ਚਲੋ ਮੈਂ ਸਾਡੇ ਪਰਿਵਾਰ ਦੀ ਗੱਲ ਕਰਾਂਗਾ, ਹੰਸ ਭਾਜੀ ਦੇ ਬਿਹਾਫ ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਸ ਅੱਗੇ ਤੋਂ ਮੈਂ ਹੰਸ ਭਾਜੀ ਨੂੰ ਕਹਿਣਾ ਨਹੀਂ ਪੰਗਾ ਲੈਣਾ। ਅੱਜ ਆਹ ਵੀਡੀਓ ਵਿੱਚ ਮੇਰੇ ਨਾਲ ਘਰ ਦੇ ਵੀ ਬਹੁਤ ਗੁੱਸੇ ਹੋਏ, ਮੈਨੂੰ ਗਾਲਾਂ ਗੂਲਾਂ ਵੀ ਪਈਆਂ, ਤੇ ਪਰ ਮੈਂ ਤੇ ਇਹੀ ਕਿਹਾ ਵੀ ਛੱਡੋ ਪਰਾਂ, ਕੀ ਰੱਖਿਆ ਰਾਜਨੀਤੀ ਵਿੱਚ।
Subscribe to One India channel and never miss an update.